ਕਿਵੇਂ ਹੋ ਦੋਸਤੋ? ਠੀਕ ਹੋ? ਤੇ ਤੁਹਾਨੂੰ ਪਤਾ ਹੈ, ਅੱਜ ਸਾਡੇ ਘਰੇ ਬਹੁਤ ਜ਼ਿਆਦਾ ਖੁਸ਼ੀਆਂ ਭਰਾ ਦਿਨ ਹੈ। ਸਾਰੇ ਜਣੇ ਆਪਣੇ ਆਪਣੇ ਕੰਮ ਤੇ ਲੱਗੇ ਆ। ਆਓ ਤੁਹਾਨੂੰ ਦਿਖਾਣੇ ਆ ਕਿਹੜਾ ਖੁਸ਼ੀਆਂ ਭਰਾ ਦਿਨ ਹੈ।
ਆਪਾਂ ਪਹਿਲਾਂ ਸਟਾਰਟਿੰਗ ਤਾਂ ਦਿਖਾ ਦਈਏ।
ਹਾਂਜੀ।
ਹਾਂਜੀ, ਉਹ ਲੱਗੇ ਹੋਏ ਬੈਲੂਨ। ਚਲੋ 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 ਚਲੋ, ਦੇਖੀਏ ਕਿਹੜਾ ਬੰਦਾ ਕੀ ਕਰਦਾ ਵਾ। ਓਏ, ਇਹ ਨਹੀਂ ਦਿਖਾਣਾ, ਇਹ ਤੋਂ ਤਾਂ ਪਤਾ ਲੱਗ ਜਾਣਾ ਹੋਇਆ ਕੀ ਆ। ਸਾਡੇ ਘਰੇ ਹਜੇ ਲਾਈਟ ਗਈ ਹੋਈ ਆ। ਇਹ ਇੱਥੇ ਤੱਕ ਤਾਂ ਸਿੰਪਲ ਹੈ।
ਬੈਨਰ ਨੂੰ ਦਿਖਾਇਓ। ਬੈਨਰ ਨੂੰ ਦਿਖਾਇਓ।
हाँ, वो नहीं दिखाते। ये है लाडी सिंह।
हेलो यो, यहाँ पे डेकोरेशन हो रही है, ये मैं कर रहा हूँ।
लाडी सिंह, क्या हो रहा है? ओके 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 ओके, ये सारे बलून ही बलून है। हाँ जी, ਕੀ ਹੋ ਰਿਹਾ?
ਬੈਲੂਨ ਦੀ ਡੈਕੋਰੇਸ਼ਨ।
ਬਲੂਨ ਦੀ ਡੈਕੋਰੇਸ਼ਨ। ਕੀ ਭੂਆ ਦਾ ਵਿਆਹ ਧਰਿਆ?
ਬੈਨਰ
ਨਹੀਂ, ਹਲੇ ਨਹੀਂ ਧਰਿਆ, ਕਰ ਦਾਂਗੇ।
ਅੱਛਾ ਜੀ ਨੇ ਅੱਜ ਅਸੀਂ ਸਰਪ੍ਰਾਈਜ਼ ਦਵਾਂਗੇ, ਇਹ ਦਿਖਾਵਾਂਗੇ ਨਹੀਂ, ਸਿਰਫ welcome ਲਿਖਿਆ ਦਿਖਾਵਾਂਗੇ। ਹਾਂਜੀ, ਕੀ ਚੱਲਦਾ ਪਿਆ?
ਕੀ ਚੱਲਦਾ ਪਿਆ?
Confuse, she is still confuse ਕਿ ਕੈਮਰਾ ਫੇਸ ਕਰਨਾ ਪੈ ਰਿਹਾ। ਹਾਂ ਬਈ, ਕੀ ਚੱਲਦਾ ਪਿਆ?
ਗੁਬਾਰੇ ਸਾਰੇ
ਸਾਰੇ ਗੁਬਾਰੇ ਫੈਲਾ ਰਹੇ ਆ, ਡੈਕੋਰੇਸ਼ਨ ਹੋ ਰਹੀ ਆ। ਦੇਖੋ ਜੀ, ਬਹੁਤ ਜਲਦੀ ਸਾਰਿਆਂ ਨੂੰ ਬਹੁਤ ਵੱਡਾ ਸਰਪ੍ਰਾਈਜ਼ ਦਿੱਤਾ ਜਾਊਗਾ।
ਵੀਰੇ ਦੀ ਮੇਰੇ
ਸਾਡੇ ਘਰੇ ਬਹੁਤ ਖੁਸ਼ੀਆਂ ਭਰਿਆ ਦਿਨ
ਜੋ ਤੁਸੀਂ ਸੋਚਿਆ ਵੀ ਨਹੀਂ ਹੋਊਗਾ। ਦਿਖਾਈ ਦੋ ਬੈਨਰ।
ਹੈ।
ਨਹੀਂ ਨਹੀਂ,
ਨੋ, ਫੇਰ ਲੋਕਾਂ ਨੇ ਵੀਡੀਓ ਐਂਡ ਤੱਕ ਨਹੀਂ ਦੇਖਣੀ। ਚਲੋ ਫਿਰ ਨੱਚ ਕੇ ਤਾਂ ਦਿਖਾ ਦਿਓ ਤਿੰਨੋਂ ਜਾਣੇ।
ਬਲੂ ਕਲਰ ਦੋ ਯਾਰ।
ਹੋਏ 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 ਹੋਏ, ਸਾਡੇ ਘਰੇ ਬੜੇ ਦੇਰ ਬਾਅਦ ਖੁਸ਼ੀਆਂ ਭਰਿਆ ਦਿਨ ਆਇਆ। ਓਏ ਹੋਏ ਹੋਏ, ਦੇਖੋ ਇੱਕ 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 ਗੱਲ ਤਾਂ ਸਿਮਿਲਰ ਹੋ ਗਈ ਨਾ, ਤਿੰਨਾਂ ਦੇ ਐਨਕਾਂ ਲੱਗੀਆਂ ਹੋਈਆਂ। ਆਏ ਹਾਏ, ਚਲੋ ਫਟਾਫਟ ਕੰਮ ਕਰੋ, ਫਟਾਫਟ ਕੰਮ ਕਰੋ।
ਮੈਨੂੰ ਵੀ ਲੱਗਿਆ, ਮੈਨੂੰ ਵੀ ਲੱਗਿਆ, ਮੈਨੂੰ ਵੀ ਲੱਗਿਆ।
ਬੈਲੂਨ ਚੱਕੋ, ਬਾਹਰ ਲਾਣੇ ਆਪਾਂ। ਚਲੋ ਚਲੋ ਚਲੋ, ਨਹੀਂ ਫੁਲਾਨ ਨੂੰ ਨਹੀਂ, ਚੱਕ ਕੇ ਬਾਹਰ ਲੈ ਕੇ ਚਲੋ।
ਤੁਹਾਨੂੰ ਮਨਾ ਕੀਤਾ ਬੈਲੂਨ ਫੈਨ ਨੂੰ।
ਉਹ ਕਿੰਨੀ ਸੋਹਣੀ ਡੈਕੋਰੇਸ਼ਨ ਹੋ ਰਹੀ ਆ। ਨਾਲ ਹੀ ਤੇਰੇ ਲੈ, ਉਹ ਲੈ, ਕੰਮ ਨਹੀਂ ਕਰਦਾ, ਕੰਮ ਨਹੀਂ ਕਰਦਾ ਤੂੰ।
बाबू जी ये टेप थोड़ी सी कमजोर, ये टेप ऐसा मत काटना जी।
ਇਸਕਾ ਪੈਸਾ ਕਟੇਗਾ, ਪੈਸਾ ਕਟੇਗਾ। ਉਹ ਦੇਖ ਕਿੰਨੀ ਕਿੰਨੀ ਟੇਪ ਲਾਈ ਜਾਂਦੀ ਹੈ। ਹੈਲੋ, ਦੋ ਚੱਕੇ ਮੁਕਾ ਤੇ ਟੇਪ ਦੇ ਦੂੰ।
ਏਦਾਂ ਹੀ ਚੱਕੂਗੇ ਜਾਂ ਚੱਕਦੇ ਨਹੀਂ?
ਤੀਸਰਾ ਮੁੱਕਣ ਤੇ ਆ ਗਿਆ।
ਫਰੈਂਡਸ, ਕੰਮ ਬਹੁਤ ਅੱਛਾ ਚੱਲ ਰਿਹਾ। ਦੇਖਦੇ ਹਾਂ ਹੁਣ ਕਲਾਸ 'ਚ ਕੀ ਸਰਪ੍ਰਾਈਜ਼ ਰਹਿੰਦਾ ਹੈ।
ਦੇਖੋ ਸੋਹਣਾ ਲੱਗ ਰਿਹਾ ਹੈ।
ਹਾਂਜੀ।
ਅੱਜ ਅੱਜ ਨਾ ਮੈਨੂੰ ਦਿਲੋਂ ਹੀ ਖੁਸ਼ੀ ਹੋ ਰਹੀ, ਪਤਾ ਨਹੀਂ
ਸਭ ਦਾ ਹੀ ਹਾਲ ਆ।
ਹੈ। ਸਾਰੇ ਖੁਸ਼ ਨੇ। ਓਏ ਹੋਏ, ਇੰਨੀ ਖੁਸ਼ੀ ਆ, ਖੁਸ਼ੀ ਹੋਣੇ ਸਕੂਲ ਤੋਂ ਆਇਆ, ਰੋਟੀ ਖਾਣੀ ਭੁੱਲ ਗਏ। ਲਿਆਓ ਲਿਆਓ ਲਿਆਓ, ਬੈਲੂਨ ਲਿਆਓ, ਬੈਲੂਨ ਲਿਆਓ ਫਟਾਫਟ, ਲੇਟ ਹੋ ਗਏ।
ਆਪਾਂ ਨਹੀਂ ਲੇਟ ਹੋਏ, ਉਹ ਲੇਟ, ਉਹ ਜਲਦੀ ਹੋਏ।
ਪਤਾ ਨਹੀਂ ਉਹ ਯਾਰ ਜਲਦੀ ਕਰੋ, ਮੇਰਾ ਭੰਗੜਾ ਨਿਕਲ ਗਿਆ। ਲਿਆਓ ਲਿਆਓ ਲਿਆਓ, ਯੈਲੋ ਵਾਲਾ, ਯੈਲੋ ਵਾਲਾ।
ਹੋਰ ਲੈ ਕੇ ਆਉਣਾ।
ਓ ਯੈਲੋ, ਓ ਯੈਲੋ ਕਹਿ ਰਿਹਾ, ਬਲੂ ਵਾਲਾ। ਯਾਰ ਇੱਕ ਤਾਂ ਨਾ ਮੱਤ ਮਾਰੀ ਪਈ ਆ। ਉਹ ਵੱਡਾ ਲੈ ਗਿਆ, ਛੋਟਾ ਲੈ ਗਿਆ। ਬੱਚਾ ਯਾਰ ਤੂੰ ਲੇਟ ਕਰਾਏਂਗੇ।
ਜਲਦੀ ਕਰੋ, ਮਾਂ ਪਾਪਾ ਵੀ ਆਉਣ ਵਾਲੇ ਹੋਣੇ ਆ।
ਬਾਕੀ ਕੀ ਕਰਦੇ ਪਿਆ?
ਹੈਂ?
ਬਾਕੀ ਧੜਾ ਧੜ ਤਿਆਰੀਆਂ ਚੱਲ ਰਹੀਆਂ ਪਈਆਂ ਨੇ। ਸਾਡੇ ਬੈਲੂਨ ਲੱਗ ਗਏ ਨੇ। ਦਾਦੀ ਆ- ਦਾਦੀ ਨੇ ਆਪਣਾ ਆਮ ਆਦਮੀ ਪਾਰਟੀ ਵਾਲਾ ਝਾੜੂ ਚੱਕ ਲਿਆ ਹੋਇਆ ਤੇ ਆਂਟੀ ਨੇ ਵਾਈਪਰ ਚੱਕ ਲਿਆ। ਆਂਟੀ, ਇਹ ਕਿਹੜਾ ਚੋਣ ਨਿਸ਼ਾਨ ਚੱਕ ਲਿਆ? ਸਾਡੇ ਨੰਨੇ ਨੰਨੇ ਮਹਿਮਾਨ ਆ ਗਏ ਹੋਏ ਆ। ਹਾਂਜੀ ਸਹਿਜ, ਕੀ ਆ ਇੱਥੇ? ਕੋਈ ਆਊਗਾ? ਹੈ ਆਊਗਾ ਸਰਪ੍ਰਾਈਜ਼ ਸਾਰਿਆਂ ਵਾਸਤੇ।
ਇਹਨੂੰ ਤਾਂ ਆਪ ਨੂੰ ਪਤਾ।
ਲਓ ਜੀ, ਸਪੀਕਰ ਉਹ ਐਡਿਟ ਕਰ ਦਾਂਗੇ, ਐਡਿਟ ਕਰ ਦਾਂਗੇ। ਬੂਆ ਜੀ ਪੂਰੀ ਪੂਰੀ ਮਿਹਨਤ ਕਰਦੇ ਪਏ ਨੇ। ਹਾਂਜੀ ਬੂਆ ਜੀ, ਮਿਹਨਤ ਹੋ ਰਹੀ ਪੂਰੀ?
ਬਿਲਕੁਲ ਬਿਲਕੁਲ, ਟਾਈਮ ਨਹੀਂ ਹੈਗਾ, ਟਾਈਮ ਨਹੀਂ ਹੈਗਾ।
ਹੈ ਟਾਈਮ ਨਹੀਂ ਹੈਗਾ।
ਹਾਂ ਹਾਂ,
ਥੋੜਾ ਜਿਹਾ ਦੋ ਚਾਰ ਕਮੈਂਟ ਦੇਣਾ ਚਾਹੁੰਦੇ ਕੋਈ?
ਹਾਲੇ ਫਿਲਹਾਲ ਟਾਈਮ ਨਹੀਂ ਹੈਗਾ, ਬਾਅਦ ਚ ਦਵਾਂਗੇ ਕਮੈਂਟ। ਪਰ ਹੋ ਜਾਓ।
ਇਹਦੇ ਗੁਬਾਰੇ ਫਲਾ ਫਲਾ ਫੂਕ ਮੁੱਕੀ ਪਈ ਆ।
ਜਾ ਰੀਲ ਲੈ ਕੇ ਆਓ ਫਟਾਫਟ।
ਰੀਲ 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 ਬਾਹਰ ਪਈ ਆ।
ਲੈ ਕੇ ਆਓ, ਲੈ ਕੇ ਆਓ ਜਲਦੀ ਜਲਦੀ।
ਓ ਯਾਰ, ਲਾਈਟ ਵੀ ਨਹੀਂ ਕੋਈ ਜਗਦੀ ਵੀ, ਲਾਈਟ ਚਲੀ ਗਈ।
ਇੱਧਰ ਸਾਰੇ ਜਾਣੇ, ਸਾਰੇ ਜਾਣੇ
ਇੱਥੇ ਲਾਓ। ਓਏ ਫੁੱਟ ਗਿਆ ਯਾ, ਬਹੁਤ ਅੱਛਾ। ਬਹੁਤ ਨਹੀਂ ਦਿਖਾਣਾ, ਨਹੀਂ ਦਿਖਾਣਾ, ਨਹੀਂ ਦਿਖਾਣਾ। ਓਹੋ, ਡਬਲਯੂ ਕਰ ਗਈ ਤੁਹਾਡੀ। ਵੀ ਸਾਰੇ ਰੈਡੀ? ਰੋਲਾ ਨਹੀਂ ਪਾਇਆ ਤੁਸੀਂ? ਸਾਰੇ ਰੈਡੀ? ਹੋਰ ਉੱਚੀ, ਸਾਰੇ ਰੈਡੀ? ਓਏ ਓਏ, ਤੂੰ ਨਹੀਂ ਬੋਲਿਆ ਕਿ ਹਾਂਜੀ ਹਾਂਜੀ ਬੋਲ, ਫਿਰ ਆ ਦਊਂਗਾ, ਆ ਦਊਂਗਾ ਫਿਰ। ਕਿਆ ਹਾਂਜੀ? ਆ ਲੈ ਫੜ। ਚਲੋ ਅੰਦਰ ਬੈਠੋ ਸਾਰੇ ਜਾਣੇ ਸਾਥ ਚੱਜ ਕੇ। ਚਲੋ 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 ਚਲੋ, ਸਾਰੇ ਬੱਚੇ ਨੱਚ ਕੇ ਦਿਖਾਓ। ਗਾਣਾ ਲਾਈਏ ਯਾਰ? ਗਾਣੇ ਤਾਂ ਸਾਰੇ ਨੱਚਦੇ ਆ, ਬਿਨਾਂ ਗਾਣੇ ਤੋਂ ਨੱਚ ਕੇ ਦਿਖਾਓ। ਓਲੀ ਖੁਸ਼ੀਆਂ ਖੁਸ਼ੀਆਂ ਖੁਸ਼ੀਆਂ। ਓਏ ਫੇਰ ਨਹੀਂ ਖਾਣਾ ਬਿਨਾਂ ਗਾਣੇ ਤੋਂ। ਚਲੋ ਗਾਣੇ ਆਪਾਂ, ਓਏ ਆਪਣਾ ਬਲੂਟੁੱਥ ਅਟੈਚ ਕਰਕੇ ਗਾਣੇ ਲਾ।
ਓਏ ਹੋਏ, ਜਿਹੜਾ ਨਹੀਂ ਨੱਚੂਗਾ ਫੜ, ਜਿਹੜਾ ਨਹੀਂ ਨੱਚੂਗਾ ਫੜ ਕੇ ਬਾਹਰ ਕੱਢ ਦੇਣਾ। ਯੇ, ਕਿਹੜਾ ਨਹੀਂ ਨੱਚਦਾ ਚੈੱਕ ਕਰੋ। ਡੋਲੀ ਵੀ ਨੱਚੀ, ਡੋਲੀ ਡੋਲੀ ਨੂੰ ਫੜ ਕੇ ਬਾਹਰ ਕੱਢ ਦੋ, ਫੜ ਕੇ ਬਾਹਰ ਕੱਢ ਦੋ। ਜਿਹੜਾ ਨਹੀਂ ਨੱਚੂਗਾ, ਅਰਸ਼ ਨਹੀਂ ਨੱਚਿਆ, ਅਰਸ਼ ਨੂੰ ਚੱਕ ਕੇ ਸੁੱਟ ਦੋ ਬਾਹਰ।
ਨੱਚ ਲਾ, ਨਹੀਂ ਕੱਢ ਦੇਣਾ ਬਾਹਰ। ਖੁਸ਼ੀ, ਕਿੰਨਾ ਟਾਈਮ ਹੋ ਗਿਆ ਵੇਟ ਕਰਦੇ ਨੂੰ, ਬੋਰ ਹੋਈ ਜਾਂਦੇ ਆ, ਆਂਦੇ ਵੀ ਨਹੀਂ ਪਏ।
ਸਹੀ ਕਿਆ
ਇੰਨੀ ਡੈਕੋਰੇਸ਼ਨ ਕੀਤੀ ਆ, ਕਿੱਥੇ ਰਹਿ ਗਏ ਨੇ?
ਪਤਾ ਨਹੀਂ।
ਮੈਨੂੰ ਲੱਗਦਾ ਰੇਲ ਗੱਡੀ ਤਾਂ ਨਹੀਂ ਪੈਂਚਰ ਹੋ ਗਈ ਹੈ? ਮੈਨੂੰ ਲੱਗਦਾ ਫਾਟਕ ਬੰਦ ਹੋ ਗਏ ਨੇ ਤਾਂ ਜਹਾਜ਼ ਨਹੀਂ ਆ ਰਿਹਾ ਹਨਾ।
ਆਹ ਕੌਣ ਰੈੱਡ ਕਲਰ ਦਾ ਪਾਰਟੀ ਪੋਪਰ ਬਾਹਰ ਫੇਂਕ ਕੇ ਪੜਾ ਆ।
मेरे पास भी रेड कलर का ही है।
ਉਹ ਸਾਰੇ ਜਾਣੇ ਤਿਆਰ ਖੜੇ ਨੇ, ਉਹ ਦੇਖੋ।
ਉਹ ਫੇਰ ਤੁਸੀਂ ਦਿਖਾਈ ਜਾਂਦੇ ਹੋ, ਫੇਰ ਤੁਸੀਂ ਉਹ ਦਿਖਾਈ
ਹੈ ਉਹ ਕੋਈ ਗੱਲ ਨਹੀਂ, ਹੁਣ ਤਾਂ ਪਤਾ ਲੱਗ ਹੀ ਜਾਣਾ ਵਾ। ਕੀ ਕਰੀਏ ਯਾਰ? ਚਲੋ ਆਪਾਂ ਏਦਾਂ ਕਰਦੇ, ਰੋਟੀ ਖਾਂਦੇ ਆ ਪਹਿਲਾਂ। ਕੋਈ ਨਹੀਂ। ਉਹ ਆਬੂ ਕੀ ਕਰੀ ਜਾਂਦੀ ਹੈ? ਕੋਈ ਆ ਤਾਂ ਰਿਹਾ ਨਹੀਂ।
ਫੋੜ ਦਾ।
ਹਟ, ਮੁੱਕਾ ਵੀ ਮਾਰੂੰਗਾ ਮੈਂ ਤੇਰੇ।
ਨਹੀਂ, ਇਹਨੂੰ ਇੱਧਰ ਨੂੰ ਹੋਣਾ ਤੇ ਇੱਧਰ ਨੂੰ, ਇੱਧਰ ਨੂੰ, ਜਿੱਧਰ ਨੂੰ ਜਿੱਧਰ ਨਾਲ ਬਣੇ ਇੱਧਰ ਨੂੰ।
ਹਜੇ ਨਾ ਯਾਰ, ਦੇਖ ਲਓ ਕਿੰਨੇ ਲੇਟ ਹੋ ਗਏ ਆ, ਕੀ ਕਰੀਏ?
ਦੋ ਮਿੰਟ ਚਿੱਪ ਬੰਦ ਕਰ
ਉਹ ਦੇਖੀ ਕਿਵੇਂ। ਹੈਲੋ, ਚੋਲਾਂ ਦਾ ਲੰਗਰ ਲੱਗਣਾ, ਕਿਵੇਂ ਖੜ ਕੇ ਆ ਕੇ? ਹੈ, ਕੀ ਗੱਲ ਆ? ਅੱਛਾ ਠੀਕ ਆ, ਕੁਝ ਵੀ ਜਿਹੜੀ ਵੀ ਗੱਲ ਆ ਵਧੀਆ ਗੱਲ ਆ। ਹਾਂ ਬਈ, ਤੂੰ ਕੀ ਕਰਦਾ? ਨੱਚ ਕੇ ਨਹੀਂ ਦਿਖਾਣਾ ਤੂੰ? ਜੇ ਦੋ ਤਿੰਨ ਗਿਣਨਾ, ਜੇ ਨੱਚ ਕੇ ਨਾ ਦਿਖਾਇਆ ਖੋਹ ਲਿਓ ਇੱਥੋਂ। ਇੱਕ, ਤਿੰਨ। ਓਏ ਹੋਏ, ਕਿਹਨੇ ਲਾਇਆ? ਕਿਹਨੇ ਲਾਇਆ? ਕਿਹਨੇ ਲਾਇਆ? ਹੈ ਆ ਗਏ! ਯੇ! Water people ready? India stop. ਪਹਿਲੇ ਪੈਸੇ ਦੋ। ਆ ਜਾਓ ਸਾਰੇ, ਆ ਜਾਓ ਸਾਰੇ, ਆ ਜਾਓ ਸਾਰੇ, ਆ ਜਾਓ।
ਫੋਟੋ ਮੈਂ
ਸੋ ਗਾਇਸ, ਜਿੰਨਾ ਵੀ ਸਸਪੈਂਸ ਸੀਗਾ ਸਾਰਾ ਰਿਵੀਲ ਹੋਣ ਵਾਲਾ, ਠੀਕ ਹੈ। ਸਾਡੇ ਬਾਕੀ ਕੈਮਰਿਆਂ 'ਚ ਵੀ ਫੋਟੋ ਆ ਰਹੀ ਆ,
ਫੋੜਾ ਫੋੜਾਂਗੇ ਜਦੋਂ ਬਾਹਰ ਆਏਗਾ ਨਾ ਤਾਂ
ਮੋੜਨਾ ਪੈਣਾ ਵੀਰੇ, ਦੂਜੀ ਗਲੀ ਗੱਲ
ਫੋੜਾ
ਮੋੜ ਦੋ।
ਫੋੜੋ।
ਓਏ ਜਾ ਓਏ, ਫਸ ਹੋ ਗਏ, ਫਸ। ਯੇ, ਓਏ ਵੀ ਫਸ ਹੋ ਗਿਆ। ਯੇ, ਓਏ ਉਧਰ ਹੀ ਚਲਾ ਗਿਆ। ਓਏ ਇਹ ਵੀ ਫਸ ਹੋ ਗਿਆ। ਓਏ ਨਾ ਖੁਸ਼ੀ ਨੋ, ਇਹ ਨਹੀਂ ਪਾਣਾ ਸੀਗਾ।
ਕਾਕਾ ਆ ਹਲੇ ਛੋਟਾ, ਉੱਤੇ ਨਾ ਪਾਓ।
Thank you ਦਵੋ।
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਆ ਸਨੋਮੈਨ ਆ ਗਿਆ।
ਤੂੰ ਕੁੱਲਾ ਹੀ ਖੜਾ ਓਏ, ਹੈ ਤੂੰ ਐਵੇਂ ਹੀ ਖੜਾ ਹੈ। ਤੇਰੇ ਨਹੀਂ ਪਿਆ? ਆਲਾ ਤੇਰੇ ਪਾ ਦਿੰਨੇ ਆ।
ਹੈਲੋ ਹੈਲੋ
ਕੁੜੀ ਪਾਪਾ।
ਉਹ ਆ ਕੰਮ ਨਹੀਂ ਕਰਨਾ।
ਆ ਜਾਓ, ਆ ਜਾਓ। ਨਹੀਂ ਕਰਨਾ ਲੋ, ਨਹੀਂ ਕਰਦੇ, ਨਹੀਂ ਕਰਦੇ। ਕਹਿੰਦੇ ਨਹੀਂ ਕਰਨਾ। ਜਿਹੜਾ ਕਹੂਗਾ ਨਹੀਂ ਕਰਨਾ ਉਹਦੇ ਤੇ ਨਹੀਂ ਕਰਨਾ, ਬਿਲਕੁਲ ਨਹੀਂ ਕਰਨਾ। ਮੈਂ ਕਹਿ ਰਿਹਾ ਜਿਹੜਾ ਕਹੂਗਾ ਨਹੀਂ ਕਰਨਾ, ਨਹੀਂ ਕਰਨਾ, ਠੀਕ ਆ। ਜਿਹਨੇ ਨਾ ਕਰਤੀ ਕਰਤੀ। ਚਲੋ ਬਈ ਆ ਜਾਓ ਅੰਦਰ, ਅੰਦਰ ਆਓ। ਕੈਮਰਾਮੈਨ ਫੋਕਸ ਕਰੋ।
ਕੈਮਰਾਮੈਨ
ਨਾ ਨਾ, ਉਹ ਮੂੰਹ ਤੇ ਨਾ ਮਾਰੀ, ਮੂੰਹ ਤੇ ਨਾ ਮਾਰੀ। ਮੈਂ ਤੇਰੇ ਮੂੰਹ ਤੇ ਨਹੀਂ ਮਾਰਿਆ, ਮੇਰੇ ਮੂੰਹ ਤੇ ਨਹੀਂ ਅੱਜ।
ਮੈਂ ਕਿਹਾ ਕੁਛ, ਮੈਂ ਕੁਛ
ਕੈਮਰਾਮੈਨ ਤੋਂ ਫੋਕਸ ਕਰਾਓ, ਫੋਕਸ ਕਰਾਓ।
ਫੋਕਸ ਕਰੋ।
thank you ਦਵੋ।
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਆ ਸਨੋਮੈਨ ਆ ਗਿਆ।
ਤੂੰ ਕੁੱਲਾ ਹੀ ਖੜਾ ਓਏ, ਹੈ ਤੂੰ ਐਵੇਂ ਹੀ ਖੜਾ ਹੈ। ਤੇਰੇ ਨਹੀਂ ਪਿਆ? ਆਲਾ ਤੇਰੇ ਪਾ ਦਿੰਨੇ ਆ।
ਹੈਲੋ ਹੈਲੋ ਹੈਲੋ,
ਨਹੀਂ ਟਾਈਮ ਕੁੜੀ ਪਾਪਾ।
ਉਹ ਆ ਕੰਮ ਨਹੀਂ ਕਰਨਾ।
ਆ ਜਾਓ, ਆ ਜਾਓ। ਨਹੀਂ ਕਰਨਾ ਲੋ, ਨਹੀਂ ਕਰਦੇ, ਨਹੀਂ ਕਰਦੇ। ਕਹਿੰਦੇ ਨਹੀਂ ਕਰਨਾ। ਜਿਹੜਾ ਕਹੂਗਾ ਨਹੀਂ ਕਰਨਾ ਉਹਦੇ ਤੇ ਨਹੀਂ ਕਰਨਾ, ਬਿਲਕੁਲ ਨਹੀਂ ਕਰਨਾ। ਮੈਂ ਕਹਿ ਰਿਹਾ ਜਿਹੜਾ ਕਹੂਗਾ ਨਹੀਂ ਕਰਨਾ, ਨਹੀਂ ਕਰਨਾ, ਠੀਕ ਆ। ਜਿਹਨੇ ਨਾ ਕਰਤੀ ਕਰਤੀ। ਚਲੋ ਬਈ ਆ ਜਾਓ ਅੰਦਰ, ਅੰਦਰ ਆਓ। ਕੈਮਰਾਮੈਨ ਫੋਕਸ ਕਰੋ।
ਕੈਮਰਾਮੈਨ
ਨਾ ਨਾ, ਉਹ ਮੂੰਹ ਤੇ ਨਾ ਮਾਰੀ, ਮੂੰਹ ਤੇ ਨਾ ਮਾਰੀ। ਮੈਂ ਤੇਰੇ ਮੂੰਹ ਤੇ ਨਹੀਂ ਮਾਰਿਆ, ਮੇਰੇ ਮੂੰਹ ਤੇ ਨਹੀਂ ਅੱਜ।
ਮੈਂ ਕਿਹਾ ਕੁਛ, ਮੈਂ ਕੁਛ
ਕੈਮਰਾਮੈਨ ਤੋਂ ਫੋਕਸ ਕਰਾਓ, ਫੋਕਸ ਕਰਾਓ।
ਫੋਕਸ ਕਰੋ।
ਬਸ ਇੰਨਾ ਕੀ ਪਾਇਆ, ਦੇਖ ਲਾ ਪੱਗ ਤੇ ਪੈ ਗਿਆ,
ਪੱਗ ਤੇ ਪਿਆ, ਮੂੰਹ ਤੇ ਥੋੜੀ ਪਿਆ।
ਹੁਣ ਮੂੰਹ ਤੇ ਵੀ ਪੈ ਗਿਆ।
ਸਾਫ਼ ਕਰਿਆ, ਸਾਰੀ ਮੇਰੀ ਡਰੈਸ ਗੰਦੀ ਕਰਤੀ।
ਆ ਦੇ,
ਉਹ ਥੋੜਾ ਜਿਹਾ, ਇੰਨਾ ਨਹੀਂ ਹੈਗਾ।
ਉਹ ਲੰਘ ਲੈਣ ਦੋ ਗੱਡੀ, ਮੈਨੂੰ ਥੋੜੀ ਸਾਈਡ ਤੇ ਲਾ ਦੇ।
ਉਹ ਆ ਬੈਲੂਨ ਦਾ ਕੀ ਹਾਲ ਕਰਤਾ ਸਨੋ ਬਣਾ ਦਾ ਕੌਣ ਹੈ?
ਓਏ ਤੂੰ ਹਜੇ ਵੀ ਪੈਸੇ ਚੱਕੀ ਜਾਂਦਾ ਯਾਰ, ਨਿਆਣੇ ਵਾਲਾ ਹੋ ਗਿਆ। ਤਿੰਨ ਤੇਰੇ ਨਿਆਣੇ ਹੋ ਗਏ, ਥੱਲੋਂ ਪੈਸੇ ਚੱਕੀ ਜਾਂਦਾ। ਲਾ ਕੇ ਵੀ ਤਾਂ ਆਇਆ ਸੀ। ਚਲੋ ਬਈ, ਓਏ ਮੈਨੂੰ ਵੀ ਵੜ ਲੈਣ ਦੋ। ਸਾਡਾ ਕਾਕਾ, ਉਹ ਸਾਡੇ ਕਾਕਾ ਆ ਗਿਆ। ਓਏ ਉਹ ਜਿਹੜਾ ਨਹੀਂ ਨੱਚੂਗਾ ਬਾਹਰ ਕੱਢ ਦਿਓ, ਜਿਹੜਾ ਨਹੀਂ ਨੱਚੂਗਾ ਬਾਹਰ ਕੱਢ ਦਿਓ।
ਕਰੋ ਹੱਥ ਲੈ ਕੇ।
ਯੇ ਇੱਕ ਮਿੰਟ, ਇੱਕ ਮਿੰਟ, ਅੰਦਰ ਅੰਦਰ welcome ਕਰਾਣਾ ਸਾਰਿਆਂ ਨੂੰ, ਆਉਣ ਦੋ, ਸਾਰਿਆਂ ਨੂੰ ਆਉਣ ਦੋ। ਹਲ ਹਲ, ਓਏ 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 ਓਏ, ਮੈਂ ਵੀ ਆ ਵੀ। ਰੁਕ ਜਾ, ਸਾਰਿਆਂ ਨੂੰ ਆ ਲੈਣ ਦੋ। ਫਿਰ ਆ ਜਾ।
ਸਾਰਾ ਮੂੰਹ ਤੇ ਲੱਗ ਗਈ ਤੁਹਾਡੇ।
ਆ ਦੇ ਇਹਨੇ ਲਾਇਆ, ਮੂਡ ਸਾਫ਼ ਕਰ।
ਮੈਨੂੰ ਵੀ ਪਕੜਨਾ ਹੈ। ਕਹਿੰਦਾ ਸਾਫ਼। ਮੈਨੂੰ ਵੀ ਪਕੜਨਾ ਹੈ। ਮੈਨੂੰ ਵੀ ਪਕੜਨਾ ਦਾਦੀ, ਦਾਦੀ।
ਹਾਂ ਅੰਦਰ ਹੀ ਅੰਦਰ, ਰੁਕ ਜਾ ਅਜੇ, ਰੁਕ ਜਾ। ਮੋਨੂ ਆ ਜਾ, ਸਾਰੇ ਆ ਜਾਓ।
ਉਹ ਤਾਂ ਗਿੱਲੀ ਰਹਿਣੀ ਆ, ਉਹ ਨੀ ਸੁੱਕਣੀ। ਹਲੋ ਹੈਂਕੀ ਤੁਹਾਡਾ।
ਓਏ ਹੱਥ ਨਾਲ ਲਾ, ਹੱਥ ਨਾਲ ਲਾ, ਇਨਫੈਕਟ।
ਨਹੀਂ, ਕੱਪੜਿਆਂ ਨੂੰ ਲਗਾ ਕੱਪੜਿਆਂ ਨੂੰ ਲਗਾਇਆ ਉਹਨੂੰ।
ਹਾਂ ਨਾ ਲਾਓ ਹਜੇ, ਹਜੇ ਨਾ ਲਾਓ। ਚਲੋ ਬਈ, ਚਲੋ ਬਈ, ਹਜੇ ਰੁਕ ਜਾਓ। ਆ ਜਾਓ ਬਈ, ਆ ਜਾਓ, ਆ ਜਾਓ, ਆ ਜਾਓ। ਵੀਰਾ ਕਿੱਥੇ ਆ? ਆ ਲੈਂਦਾ, ਆ ਲੈ
ਪਾਪਾ ਨੂੰ ਆਵਾਂਗੇ।
ਲਾਡੀ ਅੰਦਰ। ਲੋ ਵੀ ਤੁਹਾਡੀ ਸਾਰੀ ਗੱਲ ਮੰਨ ਕੇ ਕਾਕਾ ਆ ਗਿਆ, ਠੀਕ ਆ। ਤੇ ਅਸੀਂ ਸਾਰੀਆਂ ਤਿਆਰੀਆਂ ਕਰਤੀਆਂ ਨੇ, ਠੀਕ ਆ।
ਪੈਸੇ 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 ਨਿਕਾਲੋ।
ਉਹ ਭਾਈ ਸਾਹਿਬ ਕਿੱਧਰ ਉੱਧਰ ਚਲੋ, ਪੈਸੇ ਦੋ, ਸਾਡਾ ਥੂਕ ਮੁੱਕ ਗਿਆ ਹੈ ਗੁਬਾਰੇ। ਓਏ ਉਹਦੇ ਚੱਕ ਕੇ ਦੇਈਏ ਨਾ।
ਪਹਿਲੇ ਹੀ ਪਹਿਲੇ ਉਹਦੇ ਪੈਸੇ ਲਈ ਜਾਂਦੇ ਆ।
ਹਾਂ ਪੈਸੇ ਦੋ ਕਾਕਾ ਲੋ। ਅਸੀਂ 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 ਅੰਦਰ ਨਹੀਂ ਵੜਨ ਦੇਣਾ, ਬਾਹਰ ਲੈ ਜਾਓ। ਹਾਂ ਨੋ ਐਂਟਰੀ, ਬਾਹਰ ਹੀ ਰਹੋ। ਚਲੋ ਚਲੋ
ਪੈਸੇ ਦੋ ਬੱਲਾ ਹੀ।
ਚਲੋ ਚਲੋ ਬਈ, ਚਲੋ ਬਈ, ਚਲੋ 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 ਚਲੋ। ਜਿਹੜਾ ਮਰਜ਼ੀ ਆਇਆ, ਤਾਇਆ ਚਾਚਾ ਭਤੀਜਾ, ਜਿਹੜਾ ਮਰਜ਼ੀ ਆਇਆ, ਅੰਦਰ ਨਹੀਂ ਵੜਨ ਦੇਣਾ।
ਚਲੋ ਪੈਸੇ ਦੋ।
ਪੈਸੇ ਦੋ ਬਈ, ਪੈਸੇ ਪੈਸੇ ਦੋ, ਐਂਟਰੀ ਫੀਸ।
ਇਹਨਾਂ ਨਾ ਕਰ ਦੋ, ਜਵਾਕ ਦਾ ਕੀ ਸੀ, ਉਹਨੂੰ ਤਾਂ ਅੰਦਰ ਪਾਓ।
ਜਵਾਕ ਕਰਕੇ ਤਾਂ ਮਿਲਣੇ, ਉਹਨਾਂ ਨੇ ਤਾਂ ਮੁੱਕਰ ਜਾਣਾ, ਉਹਨਾਂ ਨੇ ਤਾਂ ਉੱਤੇ ਜਾ ਕੇ ਸੋ ਜਾਣਾ। ਏ ਇੰਨੇ ਨਾਲ ਨਹੀਂ ਸਰਨਾ, ਇੰਨੇ ਤਾਂ ਗੁਬਾਰੇ ਲੱਗ ਗਏ। ਇੱਕ ਹੋਰ ਦੇ, ਇੱਕ ਹੋਰ ਦੇ ਦੇ।
ਓ ਚਾਚਾ
ਇਹ ਹਾਂ ਤੇਰਾ ਕੰਮ ਹੋ ਗਿਆ ਕਹਿੰਦੇ।
ਜਾ ਬੰਦ।
ਚਲੋ ਆ ਜਾਓ ਬਈ, ਆ ਜਾਓ। ਕੈਮਰਾਮੈਨ ਫੋਕਸ ਕਰੋ। ਓ ਟਰੱਕ ਆ ਗਿਆ, ਕਾਕੇ ਦਾ ਟਰੱਕ ਦੇਖ ਲੋ।
ਕਾਕੇ ਨੂੰ ਇੱਥੇ ਪਾਵੋ।
ਪਾ ਦੋ ਕਾਕੇ ਨੂੰ।
ਓਏ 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 ਓਏ, ਲੈ ਵੀ ਕਬਜ਼ਾ ਕਰ ਲਿਆ ਨੇ ਮੇਰੇ ਬੈੱਡ ਤੇ। Welcome baby in the house. ਚਲੋ ਬਈ ਹੁਣ ਬਈ ਕੱਲੇ ਕੱਲੇ ਨੂੰ ਦਿਖਾਵਾਂਗੇ, ਫੀਸ ਲੱਗੂਗੀ। ਆ ਮੈਂ ਚੱਕਣਾ ਯਾਰ, ਤੂੰ ਮੈਨੂੰ ਚੱਕਣ ਨਹੀਂ ਦਿੰਦੀ ਯਾਰ।
ਮੈਂ ਚੱਕਣਾ।
ਚੱਲ ਪਹਿਲਾਂ ਤੂੰ ਚੱਕ, ਪਹਿਲਾਂ ਦੋਨੋਂ ਜਾਣੇ, ਪਹਿਲਾਂ ਤੁਸੀਂ ਦੋਨੋਂ ਚੱਕ ਲਓ। ਏ ਹੱਥ ਕਰੋ, ਦੋਨੇ ਕਰੋ, ਦੋਨੇ
ਆ ਲਓ, ਆ ਲਓ ਦੋਨੋਂ ਆ ਜਾ।
ਦੋਨੋਂ ਦੋਨੋਂ ਦੋਨੋਂ। ਏ ਬੋਲੋ ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਇੱਕ ਵਾਰੀ ਦੁਬਾਰਾ।
ਇਹ ਜਦੋਂ ਦੋਨੋਂ ਜਾਣੀਆਂ ਉੱਤੇ ਚੱਕਣਗੇ ਨਾ, ਥੱਲੇ ਪੰਜ ਪੰਜ ਸੌ ਰੁਪਏ ਪਿਆ ਗੈਪ ਕਰ ਦਿਓ। ਇੱਕ ਇੱਧਰ ਪਿਆ।
ਤੂੰ ਆਪਣੇ ਮੇਰੇ ਨੇ ਭਾਈ ਜਾਨਾ ਜਸ਼ਨੂਰ।
ਹਾਂ, ਇਹਦਾ ਨਾਮ ਹੈਗਾ ਜੀ, ਸਾਰੇ ਜਣੇ ਸੁਣ ਲਓ, ਡਾਈਪਰ ਸਿੰਘ।
ਜਸਨੂਰ।
ਹੈਂ, ਜਸਨੂਰ ਹੈ?
ਜਸਨੂਰ ਹੈ ਦਾ ਨਾਂ।
ਤੂੰ ਤਾਂ ਕਹਿੰਦੀ ਸੀ ਡਾਈਪਰ ਸਿੰਘ।
ਜਸਨੂਰ ਹੈ।
ਓਏ ਬੂਆ ਕੋਲੇ ਗਿਆ ਓਏ। ਲੈ ਵੀ ਡੋਲੇ ਕੋਲੇ ਜਾਊਗਾ, ਡੋਲੇ ਕੋਲੇ। ਵੇਟ ਕਿੰਨਾ ਵੇਟ? ਨਹੀਂ ਨਹੀਂ, ਤੇਰਾਂ ਸਾਲ।
ਵੇਟ ਕਿੰਨੀ ਕੀਤੀ?
ਆ ਸ਼ਗਨ ਵਾਲਾ ਕੰਮ ਮੈਨੂੰ ਫੜਾਈ ਜਾਓ ਨਾ। ਦੇਖੋ ਕਮਾਈ ਹੋ ਜਾਂਦੀ। ਬਾਬਾ ਯਾਰ ਤਾੜੀਆਂ। The come on, the Maniari man coming. ਇਹ ਗੁਬਾਰਿਆਂ ਦੀ ਸੇਵਾ ਬਾਬਾ ਜੀ ਵੱਲੋਂ ਕਰਾਈ ਗਈ।
ਤੇ ਪਾਰਟੀ ਪੋਪਰ ਦੀ ਸੇਵਾ ਬਾਬਾ ਜੀ ਵੱਲੋਂ।
ਪਾਰਟੀ ਪੇਪਰ ਤੇ ਗੁਬਾਰਿਆਂ ਦੀ ਸੇਵਾ ਹੈਪੀ ਸਟੋਰ ਦੇ ਛੋਟੇ ਮੁੰਡੇ ਬਾਵੇ ਵੱਲੋਂ ਕਰਾਈ ਗਈ।
ਹੈਪੀ ਸਟੋਰ ਵਾਲੇ।
ਚਲੋ ਜੀ ਵਿਰਾਜਮਾਨ।
ਤੂੰ ਤੇ
ਅ ਅ ਮੈਨੂੰ ਲੱਗਦਾ ਮੈਨੂੰ ਲੱਗਦਾ ਨਾ ਬੱਚੇ ਤੇ ਭਾਰ ਜਿਹਾ ਪੈ ਗਿਆ, ਮੈਂ ਕਹਿੰਦਾ ਚੱਕ ਲੈ। ਟਰੱਕ ਤੇ ਨਹੀਂ ਬਿਠਾਣਾ ਸੱਜੂ ਓਏ, ਉਹਨੂੰ ਤਾਂ ਦਿਖਾਇਆ ਨਹੀਂ ਯਾਰ। ਮੈਂ ਫਿਰ ਕੰਮ ਦੀ ਚੀਜ਼ ਫੜ ਲਈ ਨਾ, ਮੈਂ ਮਰੋੜ ਕੇ ਵਿੱਚ ਪਾ ਲਾ ਨਾ। ਉੱਥੇ ਵੀ ਪਿਆ, ਆ ਜਾ, ਆਪ ਆਪ ਹੀ ਘੜੀਸ ਲੈਣਾ। ਓਏ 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 ਓਏ।
ਆ ਵੀ ਇੱਕ ਹੋਰ ਰਹਿ ਗਿਆ।
ਚਲੋ ਬਈ ਅੱਜ ਤੋਂ ਬਾਅਦ ਫਾਈਨਲ ਹੋ ਗਿਆ। ਅਬੂ ਤੇ ਖੁਸ਼ੀ ਕੈਮਰਾ ਫੜਨਗੀਆਂ ਤੇ ਸਾਡਾ ਕਾਕਾ ਵੀਡੀਓ ਬਣਾਊਗਾ। ਸਾਡੇ ਘਰੇ ਨਵਾਂ ਸਟਾਰ ਆ ਗਿਆ, ਹੁਣ ਇਹਦੀਆਂ ਵੀਡੀਓ ਬਣਨਗੀਆਂ, ਤੁਹਾਡੀਆਂ ਵੀ।
ਮੇਰੇ ਵੀ ਟਿੱਟੂ ਦੀ ਵੀ।
ਓਏ ਪਿੱਛੇ ਰਹੋ, ਪਿੱਛੇ ਰਹੋ। ਚਲੋ ਬਈ ਦੇਖੋ ਵੀ ਗੱਲ ਏਦਾਂ ਆ, ਸਾਰੇ ਮਹੱਲੇ ਸਾਹਮਣੇ ਉਹ ਖੁੱਲ ਗਿਆ, ਖੁੱਲ ਗਿਆ, ਉੱਠ ਗਿਆ ਬਲੂੰਗੜਾ ਓਏ।
ਅੱਖਾਂ ਖੋਲ ਲਿਆ ਕਾਕੇ ਨੇ। ਮੈਂ ਦੀ ਅੱਖਾਂ ਦੇਖਣੇ, ਮੈਂ ਦੀ ਅੱਖਾਂ ਦੇਖਣੇ, ਮੈਂ ਦੀ।
ਅੱਛਾ ਹੁਣ ਏਦਾਂ ਵਾ, ਹੁਣ ਮੇਰੀ ਗੱਲ ਸੁਣੋ। ਚਲੋ ਅਹ ਮੇਰੀ ਗੱਲ ਸੁਣੋ, ਸਾਡਾ ਭਤੀਜਾ ਆ ਗਿਆ ਨਾ, ਚਲੋ ਸਾਰੇ ਅਸੀਂ ਦੋਨਾਂ ਨੇ ਸੋਣਾ ਵਾ।
ਨਹੀਂ।
ਥੱਕ ਗਏ ਯਾਰ, ਬਹੁਤ ਟਾਈਮ ਹੋ ਗਿਆ ਨਾ।
ਨਹੀਂ। ਫੋਟੋ ਖਿੱਚ ਦੋ ਚਾਚੂ, ਕਾਕੀ ਦੀ ਫੋਟੋ ਖਿੱਚ ਦੋ।
ਹੈਂ, ਕਾਕੇ ਦੀ ਫੋਟੋ ਨਹੀਂ ਖਿੱਚਣੀ।
ਮੈਨ ਮੇਰੇ ਨਾਲ ਖਿੱਚੋ।
ਅੱਛਾ ਖਿੱਚਾਂਗੇ, ਪਰ ਵਲੌਗ 'ਚ ਨਹੀਂ ਬਣਾ। ਫੇਸ ਨਾ ਲਾਈ, ਫੇਸ ਆ ਗਿਆ, ਕੋਈ ਨਹੀਂ ਕਰ ਦਾਂਗੇ ਬਲਰ। ਚਲੋ ਹੁਣ ਇੱਥੇ ਮੂੰਹ ਦੇਖੀਏ ਨਾ, ਪਕੌੜੇ ਖਾਓ। ਚਲੋ ਚਲੋ ਆਓ ਫਿਰ, ਆਓ ਚਲੋ।
ਮੈਨੂੰ ਬਣਾ ਦੋ ਕਾਕਾ।
ਨਹੀਂ ਪੁੱਤ, ਉਹ- ਉਹ- ਪੁੱਤ ਜੇ ਉਹ ਦੇਖ ਮੇਰੀ ਗੱਲ, ਮੇਰੀ ਗੱਲ, ਜਦੋਂ ਆਪਾਂ ਬੋਲਦੇ ਆ ਨਾ, ਜਰਮਸ ਉਹਦੇ ਮੂੰਹ ਤੇ ਜਾਂਦੇ ਆ, ਤਾਂ ਕਰਕੇ।
ਉਹ ਬੋਲਦਾ ਨਹੀਂ ਪੱਕਾ।
ਹਾਂ ਦੋਨੇ ਬਹਿ ਜਾਓ, ਦੋਨੇ ਬਹਿ ਜਾਓ ਉੱਤੇ ਬੈਠੋ, ਮੰਮਾ ਨਾਲ ਬੈਠੋ। ਚਲੋ ਦੋਨੇ ਜਾਣੇ ਉੱਪਰ ਬੈਠੋ, ਬੈਠੋ ਬੈਠੋ। ਉਹ ਟਰੱਕ ਉੱਤੇ ਰੱਖ ਦੇ। ਸਾਡੇ ਘਰੇ ਨਵਾਂ ਕਾਰਟੂਨ ਆਇਆ, ਪਤਾ ਕਿਹੜਾ? ਡੋਰੇਮੋਨ। Welcome. ਹਾਂ ਕਾਕਾ ਕੇਕ ਕੱਟੇਗਾ ਨਾ, ਥਲਾਈ ਜਾ। ਚਲੋ ਚਲੋ ਚਲੋ
ਰੋ ਪਿਆ, ਰੋ ਪਿਆ ਕਾਕਾ, ਰੋ ਪਿਆ। ਅੱਛਾ, ਰੋਇਆ ਵਾਸੀ ਲੈ ਰਿਹਾ।
ਚਲੋ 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 ਚਲੋ, ਸਾਰੇ ਜਾਣੇ ਆਓ ਅੱਗੇ। ਭਾਈ ਹੋ ਜਾਓ ਅੱਗੇ, ਹੋ ਜਾਓ, ਹੋ ਜਾਓ ਅੱਗੇ ਹੋ ਜਾਓ।
ਬਾਬਾ ਜੀ ਕੇਕ ਚੁੰਗਲ ਨਹੀਂ ਮਾਰ, ਬਾਵੇ ਨੂੰ ਮੈਂ ਫੜਿਆ ਹੋਇਆ ਵੀਰੇ, ਕੇਕ ਚੁੰਗਲ ਨਹੀਂ ਮਾਰਨੀ। ਕੇਕ
ਇਹਦੇ ਨੱਕ ਤੇ ਮੁੱਕਾ।
ਕੇਕ ਕੇਕ ਚੁੰਗਲ ਨਹੀਂ ਮਾਰਨੀ।
ਨਹੀਂ, ਮੈਂ ਕਰੰਚੀ ਦੇਖ ਰਿਹਾ ਸੀ ਭਾਜੀ, ਕਰੰਚੀ।
ਨਹੀਂ ਦੇਖਣੀ, ਨਹੀਂ ਦੇਖਣੀ।
ਆਪਾਂ ਸਨੀ ਨੂੰ ਮਿਸ ਕਰ ਰਹੇ ਹਾਂ।
ਹਾਂ।
ਸਨੀ ਹੁਣੇ ਇੱਥੇ ਸੀਗਾ ਤੇ ਉਹਦੀ ਨਾਨੀ ਜੀ ਥੋੜੇ ਜਿਹੇ ਠੀਕ ਨਹੀਂ ਹੈਗੇ ਤੇ ਉਹਨੂੰ ਅਰਜੈਂਟ ਜਾਣਾ ਪੈ ਗਿਆ, ਬਟ ਕੋਈ ਨਾ, ਇੱਥੇ ਹੀ ਰਹਿਣਾ ਉਹਨੇ ਸਾਡੇ ਕੋਲ ਹੀ। ਕ- ਸਨੀ ਆਊਗਾ ਫਿਰ ਇੱਕ ਹੋਰ ਕੇਕ ਲਿਆਵਾਂਗੇ।
ਹਾਂ ਭਾਜੀ, ਦੋ ਕਰੰਚੀਆਂ ਨੇ।
ਨਜ਼ਰ ਬਟੂਆ ਜਾ, ਪਰੇ ਹੋ ਜਾ।
ਭਾਜੀ ਨਹੀਂ।
ਚਲੋ ਬਈ ਕਟਾਓ ਕੇਕ। ਅਬੂ ਖੁਸ਼ੀ ਕੇਕ ਕਟਾਓ। ਚਲੋ ਕੀ ਲੈਣ ਗਏ? ਮੋਮਬੱਤੀ। ਅੱਛਾ
ਮਾਚਿਸ ਲੈ।
ਹਾਂ ਤਾਇਆ ਕਿੱਧਰੋਂ ਆਇਆ?
ਨਾਲ ਹੀ ਆਇਆ ਲੈ ਕੇ।
ਲੈ ਵੀ ਤੁਹਾਡੀ ਟੀਮ 'ਚ ਇੱਕ ਹੋਰ ਬੰਦਾ ਆ ਗਿਆ, ਠੀਕ ਹੈ ਨਾ? ਆਬੂ ਇਹਨਾਂ ਨੂੰ ਇਨ- ਇਹ ਕਾਕੇ ਨੂੰ ਇਹਨਾਂ ਦੀ ਟੀਮ 'ਚ ਦੇ ਦਈਏ ਕਿ ਆਪਣੀ ਟੀਮ 'ਚ ਰੱਖੀਏ?
ਆਪਣੀ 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 ਆਪਣੀ
ਹੈਂ, ਆਪਣੀ ਟੀਮ 'ਚ?
ਉਹ ਸਾਂਝੀ ਠਾਣੀ ਹੈ ਸਾਰੀ ਭਾਜੀ।
ਉਹ ਸਾਂਝਾ ਬਿੱਲਾ ਹੋ ਗਿਆ, ਸਾਂਝਾ ਬਿੱਲਾ। ਤੈਨੂੰ ਆ ਜਾ ਅੱਗੇ। ਚਲੋ ਬਈ ਸਾਰੇ ਜਾਣੇ ਕੇਕ ਕਟਾਓ। ਮੈਂ ਵੀ ਆਇਆ ਹੋਇਆ ਯਾਰ, ਐਡੀ ਕੋਈ ਗੱਲ ਥੋੜੀ ਆ, ਮੈਂ ਵੀ ਇੱਥੇ ਹੀ। ਇਹ ਆ ਲਓ, ਮੈਂ ਆ ਗਿਆ ਨਾ, ਠੀਕ ਆ, ਓਕੇ।
ਜਸਨੂਰ, ਇਹ ਨਾਮ ਦਾ
ਆਬੂ ਖੁਸ਼ੀ ਮੰਨੇ
ਨਹੀਂ, ਆਪਣਾ ਨਾਮ ਪਤਾ ਜਸਨੂਰ ਨੂੰ?
ਅਰਸ਼ ਆ ਜਾ ਓਏ,
ਬੂਟ ਲਾ ਦੇ, ਬੂਟ ਲਾ, ਬੂਟ ਲਾ।
ਬੂਟ ਲਾ ਦੇ ਪੁੱਤ, ਕੱਪੜੇ ਕੱਪੜੇ ਵੀ ਖੋਲ ਦੇ। ਚਲੋ ਵੀ ਫੂਕ ਮਾਰੋ।
ਚਲੋ।
ਉਹ ਫੂਕ ਉਹਦੀ ਥੱਲੋਂ ਨਿਕਲਣੀ ਆ।
ਥੁੱਕ ਨਹੀਂ ਸੁੱਟਣਾ, ਫੂਕ ਮਾਰਨੀ ਆ।
Welcome. ਮੈਂ ਵੀ ਹੈਗਾ, ਮੈਂ ਵੀ ਹੈਗਾ, ਮੈਂ ਵੀ ਹੈਗਾ, ਮੈਂ ਵੀ ਹੈਗਾ।
ਪੁੱਤ, ਅਸਲੀ ਜ਼ਿੰਦਗੀ ਇਹੀ ਆ, ਆ ਆਹੀ ਆ, ਕਾਮਰੋਲੀ ਚ ਰਹਿਣਾ ਹੁਣ ਤੂੰ। ਉਹ ਫੇਕ ਸੀਗੀ। ਚਲੋ ਹੁਣ ਐ ਕਰੋ ਨਾ,
ਲੈ ਲਾ ਤੂੰ ਸਕੂਨ ਬੇਟੇ। ਇਹ ਹਲੋ ਹਲੋ।
ਪਤਾ ਲੱਗ ਗਿਆ ਨਾ ਉਹਨੂੰ, ਉਹਨੂੰ ਪਤਾ ਲੱਗ ਗਿਆ ਨਾ ਤੂੰ ਉਹਦੀ ਵੱਡੀ ਦੀਦੀ ਆ, ਤੇ ਉਹਨੇ ਰੋਣ ਲੱਗ ਜਾਣਾ।
ਨਹੀਂ ਜੀ।
ਪਤਾ ਲੱਗ ਗਿਆ ਨਾ ਇੰਨੀ ਅਕਲਮੰਦ ਆ, ਉਹਨੇ ਰੋਣ ਲੱਗ ਜਾਣਾ। ਚਲੋ ਬਸ ਸਾਰਿਆਂ ਨੂੰ ਇਦਾਂ ਹੀ ਖਵਾ ਦਿਓ, ਮਤਲਬ ਹਾਂ ਉਹ ਕਰ ਦੋ।
ਨਹੀਂ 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 ਨਹੀਂ, ਬਿਲਕੁਲ।
ਹੈਪੀ ਬਰਥਡੇ ਥੋੜੀ ਆ, ਆਪਾਂ ਏਦਾਂ ਹੀ ਵੰਡ ਦੇਣਾ ਸਾਰਿਆਂ ਨੂੰ।
ਇੱਕ ਕਰੰਚੀ ਦੇ
ਚਲੋ ਆ ਥੋੜੀ ਜਿਹੀ ਬਾਵੇ ਚਾਚੇ ਨੂੰ ਦੇ ਦੋ, ਮੂੰਹ ਦੇਖ ਇਹਦਾ, ਜੀਭ ਬਾਹਰ ਆਈ।
ਨਹੀਂ, ਮੈਨੂੰ ਕੀ ਮੈਨੂੰ
ਐਂ ਅੱਧੀ ਦੇ ਦੇ ਪੁੱਤ, ਇਹਦੀ ਜੀਭ ਬਾਹਰ ਆਈ ਪਈ ਆ।
ਤੁਸੀਂ ਪੁੱਤ ਦੋ। ਉਹ ਮੈਨੂੰ ਵੀ ਦੇ ਦੇ। ਉਹ ਤੂੰ ਤੇ ਨਹੀਂ ਨਹੀਂ ਖਾਣੀ ਮੈਂ।
ਚੱਲ ਚੱਲ ਵੀ ਨਿਕਲ, ਚੱਲ।
ਵਾਹ, ਹੋ ਗਿਆ ਬਹੁਤ, ਚਲੋ।
ਨਹੀਂ ਭਾਈ, ਕੇਕ ਤੇ ਖਾਣਾ।
ਪਕੌੜੇ ਖਾਣੇ? ਪਕੌੜੇ? ਚਲੋ ਨਿਕਲੋ ਬਾਹਰ।
ਘਰੇ ਜਾ ਕੇ ਖਾਵਾਂਗੇ ਦੁਕਾਨ ਤੇ।
ਔਰ ਰਾਮਪਾਲ ਕੋਲ ਖਾ ਲਈ ਜਾ, ਜਾਂਦਾ ਉਧਰੋਂ ਚੱਲ ਜੀ, ਰਾਮਪਾਲ ਤੋਂ ਖਾ ਲਈ।
ਫਾਈਨਲੀ ਫਰੈਂਡਸ, ਵਲੌਗ the and ਹੋ ਚੁੱਕਿਆ ਹੈ ਤੇ ਸਾਡਾ ਕਾਕਾ ਵੀ ਸੋ ਚੁੱਕਿਆ ਹੈ। ਹੁਣ ਥੋੜਾ ਹੌਲੀ ਬੋਲਿਓ, ਠੀਕ ਹੈ?
ਉਹ
ਰੋਣ ਦੀ। ਫਰੈਂਡਸ, ਜੇ ਤਾਂ ਤੁਸੀਂ ਵੀਡੀਓਜ਼ ਨੂੰ ਲਾਈਕ ਕਰੋਗੇ, ਵਲੌਗਸ ਹੋਰ ਨਾ ਹੋਰ ਪਸੰਦ ਕਰੋਗੇ, ਤਾਂ ਅਸੀਂ ਹੋਰ ਵੀ ਤੁਹਾਡੇ ਲਈ ਵਲੌਗਸ ਲੈ ਕੇ ਆਵਾਂਗੇ ਤੇ ਅਗਲੇ ਵਲੌਗ 'ਚ ਇਹ ਕਾਕਾ ਵੀ ਦਿਖੇਗਾ ਤੁਹਾਨੂੰ, ਇਸ ਕਰਕੇ ਲਾਈਕ ਕਰ ਦਿਓ, ਠੀਕ ਹੈ?
ਬਸ।
ਹਾਂਜੀ, ਬਸ।
ਹੈਂ? ਕਾਕੇ ਨੂੰ ਰਵਾ ਤਾਂ ਤੂੰ, ਤੈਨੂੰ ਕਿਹਾ ਸੀ ਹੌਲੀ ਬੋਲਣਾ।
ਮੈਂ ਨਹੀਂ ਹੌਲੀ ਬੋਲਿਆ, ਤੁਸੀਂ ਤੇਜ਼ ਬੋਲ ਰਹੇ ਹੋ।
ਮੈਂ ਤੇਜ਼ ਬੋਲਿਆ?
ਹਾਂਜੀ।
ਓਕੇ, ਫਿਰ ਅਗਲੇ ਵਲੌਗ 'ਚ ਹੌਲੀ ਬੋਲਾਂਗੇ, ਠੀਕ ਹੈ? High five, ਯੇ।
Bye friends.